ਹੁਣ ਕਰਤਾਰ ਸਿੰਘ ਸਰਾਭੇ ਨੂੰ ਸੋਹਣ ਸਿੰਘ ਭਕਣੇ ਨੇ ਆਖਿਆ, ਕਾਕਾ ਨਿਆਣੀਆਂ ਗੱਲਾਂ ਨਾ ਕਰ, ਅਖਬਾਰ ਛਾਪਣ ਵਾਸਤੇ ਸਾਨੂੰ ਇੱਕ ਪ੍ਰਿੰਟਿੰਗ ਪ੍ਰੈਸ ਚਾਹੀਦੀ ਹੈ, ਕਮਰਾ ਚਾਹੀਦਾ ਹੈ, ਉਹਦੇ ਵਾਸਤੇ ਖਰਚਾ ਆਵੇਗਾ। ਤੇ ਸਰਦਾਰ ਕਰਤਾਰ ਸਿੰਘ ਨੇ ਆਖਿਆ, ਕਹਿੰਦਾ ਬਾਬਾ ਜੀ ਕਿਤੇ ਮੈਨੂੰ 2-4 ਮਿੰਟ ਟਾਈਮ ਹੋਰ ਦਿਓ ਤੇ ਮੈਂ ਇੱਥੇ ਡਾਲਰਾਂ ਦਾ ਢੇਰ ਲਵਾ ਕੇ ਰੱਖ ਦਵਾਂ। ਉਹਨੂੰ ਆਪਣੇ ਬੋਲਾਂ ਦੀ ਬਰਕਤ ਤੇ ਆਪਣੇ ਗੁਰੂ ਤੇ ਮਾਣ ਸੀ। ਬਾਬਾ ਸੋਹਣ ਸਿੰਘ ਨੇ ਆਖਿਆ, ਕਾਕਾ ਤੈਨੂੰ ਖੁੱਲੀ ਛੁੱਟੀ। ਫਿਰ ਕਰਤਾਰ ਸਿੰਘ ਨੇ ਸਟੇਜ ਤੇ ਇੱਕ ਵਾਰ ਪੜ੍ਹੀ। ਉਹ ਵੜਦਾ ਸਟੇਜ ਤੇ ਖਲੋ ਕੇ ਆ ਕਹਿੰਦਾ, ਆ ਕੇ ਜੋਸ਼ ਵਿੱਚ ਕਿਹਾ ਕਰਤਾਰ ਨੇ, ਅਸਾਂ ਕੱਢਣਾ ਗਦਰੀ ਅਖਬਾਰ, ਬੁਝੇ ਦਿਲਾਂ ਵਿੱਚ ਲਾਂਬੂ ਲਾ ਕੇ ਗੋਰੇ ਕਰਨੇ ਸਮੁੰਦਰੋਂ ਪਾਰ, ਖਾ ਕੇ ਠੋਕਰਾਂ ਨੂੰ ਚੜ ਗਈ ਸਾਂਢ ਤੇ ਸਾਡੀ ਅਣਖ ਦੀ ਖੁੰਡੀ ਤਲਵਾਰ, ਮਾਇਆ ਚਾਹੀਦੀ ਹੈ ਮੇਰਿਓ ਭਾਈਓ, ਗੱਲ 100 ਦੀ ਨਹੀਂ ਕਈ ਹਜ਼ਾਰ। ਮੂੰਹੋਂ ਸੁਣ ਕੇ ਬਚਨ ਸੋਹਣੇ ਵੀਰ ਦੇ, ਉੱਠੀ ਭਾਗੋ ਜਿਹੀ ਇੱਕ ਮੁਟਿਆਰ, ਕਹਿੰਦੀ ਧੰਨ ਭਾਗ ਨੇ ਜੇ ਲੇਖੇ ਲੱਗ ਜਾਏ, ਮੇਰੇ ਗਹਿਣੇ ਲਓ ਉਤਾਰ। ਬਲੀ ਬਚਨ ਤੇ ਆਸ਼ਕ ਦੇਸ਼ ਦੇ, ਫਿਰ ਸੈਂਕੜੇ ਉੱਠੇ ਸਰਦਾਰ, ਉਹਨਾਂ ਢੇਰ ਡਾਲਰਾਂ ਦਾ ਲਾਤਾ, ਹਰ ਇੱਕ ਨੂੰ ਆਜ਼ਾਦੀ ਨਾਲ ਪਿਆਰ। ਨੈਣ ਤੱਕ ਤੱਕ ਹਾਰੇ ਸਾਡੇ ਪੰਛੀਆ, ਕਦੋਂ ਫੁੱਲਾਂ ਉੱਤੇ ਆਵੇਗੀ ਬਹਾਰ।